Amjad Khan, ਉਹ ਕਮਾਲ ਦਾ ਅਦਾਕਾਰ ਜਿਸ ਨੇ ਆਪਣੇ ਵੀਹ ਸਾਲਾਂ ਦੇ ਫਿਲਮੀ ਕੈਰੀਅਰ ਵਿੱਚ ਇੱਕ ਸੌ ਬੱਤੀ ਫਿਲਮਾਂ ਕੀਤੀਆਂ, ਪਰ ਸ਼ੋਲੇ ਫਿਲਮ ਵਿੱਚ ਗੱਬਰ ਦਾ ਕਿਰਦਾਰ ਇੰਨਾ ਬਾਖੂਬੀ ਨਿਭਾਇਆ ਕਿ ਧਰਮਿੰਦਰ ਤੇ ਅਮਿਤਾਭ ਦੇ ਕਿਰਦਾਰ ਵੀ ਫਿੱਕੇ ਪਾ ਦਿੱਤੇ। ਤੇ ਇਹ ਫਿਲਮ ਇੰਡਸਟਰੀ ਵਿੱਚ ਪਹਿਲੀ ਦਫਾ ਸੀ ਕਿ ਡਾਇਲੌਗ ਤੇ ਕਿਰਦਾਰ ਹੀਰੋ ਦੇ ਨਹੀਂ ਬਲਕਿ ਵਿਲਨ ਦੇ ਫੇਮਸ ਹੋਏ। Amjad Khan ਦਾ ਜਨਮ ਬਾਰਾਂ ਨਵੰਬਰ ਉੱਨੀ ਸੌ ਚਾਲੀ ਨੂੰ ਬੰਬੇ ਵਿਖੇ ਹੋਇਆ। ਇਹਨਾਂ ਦੇ ਪਿਤਾ ਜਯੰਤ ਤੇ ਭਰਾ ਇਮਤਿਆਜ਼ ਖਾਨ ਵੀ ਐਕਟਰ ਸਨ। ਪੜ੍ਹਾਈ ਇਹਨਾਂ ਬਾਂਦਰਾ ਦੇ ਸੈਂਟ ਐਂਡਰਿਊਸ ਹਾਈ ਸਕੂਲ ਤੋਂ ਕੀਤੀ ਤੇ ਫਿਰ ਆਰਡੀ ਨੈਸ਼ਨਲ ਕਾਲਜ ਗਏ, ਜਿੱਥੇ ਥੀਏਟਰ ਗਰੁੱਪ ਵਿੱਚ ਬਹੁਤ ਐਕਟਿਵ ਰਹੇ ਤੇ ਵੱਧ ਚੜ੍ਹ ਕੇ ਪਲੇਸ ਵਿੱਚ ਹਿੱਸਾ ਲੈਂਦੇ ਰਹੇ। ਫਿਰ ਇਸੇ ਕਾਲਜ ਵਿੱਚ ਜਨਰਲ ਸੈਕਟਰੀ ਦੇ ਅਹੁਦੇ ਤੇ ਕੰਮ ਵੀ ਕੀਤਾ। ਫਿਲਮੀ ਕੈਰੀਅਰ ਦੀ ਗੱਲ ਕਰੀਏ ਤਾਂ Amjad Khan ਦਾ ਪਹਿਲਾ ਰੋਲ ਉੱਨੀ ਸੌ ਇਕਵੰਜਾ ਦੀ ਫਿਲਮ ਨਾਜ਼ਨੀਨ ਵਿੱਚ ਰਿਹਾ ਤੇ ਉਦੋਂ ਇਹ ਸਿਰਫ ਗਿਆਰਾਂ ਸਾਲ ਦੇ ਸੀ। ਉੱਨੀ ਸੌ ਸਤਵੰਜਾ ਵਿੱਚ ਸਤਾਰਾਂ ਸਾਲ ਦੀ ਉਮਰ ਵਿੱਚ ਅਬ ਦਿੱਲੀ ਦੂਰ ਨਹੀਂ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਇਦਾਂ ਹੀ ਕੁਝ ਛੋਟੇ ਰੋਲ ਕਰਨ ਤੋਂ ਬਾਅਦ ਉੱਨੀ ਸੌ ਪਝੱਤਰ ਦੀ ਫਿਲਮ ਸ਼ੋਲੇ ਵਿੱਚ ਡਕੈਤ ਗੱਬਰ ਸਿੰਘ ਦਾ ਰੋਲ ਨਿਭਾਇਆ, ਜਿਸ ਨੇ ਇੰਡਸਟਰੀ ਵਿੱਚ ਐਕਟਰ ਵਜੋਂ Amjad Khan ਦੀ ਅਹਿਮੀਅਤ ਕਿਤੇ ਵਧਾ ਦਿੱਤੀ। ਇਸ ਰੋਲ ਦੀ ਤਿਆਰੀ ਲਈ ਅਮਜਦ ਨੇ ਚੰਬਲ ਦੇ ਡਾਕੂਆਂ ਤੇ ਆਧਾਰਿਤ ਬੁੱਕ ਅਭਿਸ਼ਪਤ ਚੰਬਲ ਨੂੰ ਲਾਈਨ ਟੂ ਲਾਈਨ ਪੜ੍ਹਿਆ ਤੇ ਜਦ ਸ਼ੋਲੇ ਰਿਲੀਜ਼ ਹੋਈ ਸੁਪਰ ਡੂਪਰ ਹਿੱਟ ਰਹੀ। ਚਾਹੇ ਧਰਮਿੰਦਰ, ਅਮਿਤਾਭ ਤੇ ਸੰਜੀਵ ਕੁਮਾਰ ਨੂੰ ਇਸ ਫਿਲਮ ਲਈ ਬੈਸਟ ਐਕਟਰ ਤੇ ਫਿਲਮ ਅਵਾਰਡ ਵੀ ਮਿਲੇ, ਪਰ ਸ਼ੋਅ ਨੂੰ ਜਿੱਤਣ ਵਾਲਾ Amjad Khan ਹੀ ਸੀ। ਇੱਥੋਂ ਤੱਕ ਕਿ ਲਗਭਗ ਪੰਜਾਹ ਸਾਲ ਬਾਅਦ ਵੀ ਗੱਬਰ ਦੇ ਡਾਇਲੋਗ ਆਮ ਹੀ ਵਰਤੇ ਜਾਂਦੇ ਨੇ। ਫਿਲਮ ਤੋਂ ਬਾਅਦ ਅਮਜਦ ਬ੍ਰਿਟਾਨੀਆ ਬਿਸਕਿਟ ਦੀ ਐਡ ਵਿੱਚ ਵੀ ਆਏ, ਜਿਸ ਦੀ ਟੈਗਲਾਈਨ ਸੀ ਗੱਬਰ ਕੀ ਅਸਲੀ ਪਸੰਦ, ਤੇ ਇਹ ਪਹਿਲੀ ਵਾਰ ਹੋਇਆ ਸੀ ਕਿ ਪ੍ਰੋਡਕਟ ਦੀ ਮਸ਼ਹੂਰੀ ਲਈ ਕਿਸੇ ਵਿਲਨ ਨੂੰ ਹਾਇਰ ਕੀਤਾ ਗਿਆ ਸੀ। ਇਸ ਤੋਂ ਇਲਾਵਾ ਅੱਸੀ ਤੋਂ ਨੱਬੇ ਦੇ ਦਸ਼ਕ ਵਿੱਚ ਦੇਸ ਪਰਦੇਸ, ਨਾਸਤਿਕ ਤੇ ਸੱਤੇ ਪੇ ਸੱਤਾ ਵਰਗੀਆਂ ਬਲੌਕਬਸਟਰ ਫਿਲਮਸ ਦਾ ਵੀ ਅਹਿਮ ਹਿੱਸਾ ਰਹੇ ਅਮਜਦ। ਬਾਲੀਵੁੱਡ ਤੋਂ ਇਲਾਵਾ ਉੱਨੀ ਸੌ ਅਠਾਸੀ ਦੀ ਇੰਗਲਿਸ਼ ਫਿਲਮ ਦਾ ਪਰਫੈਕਟ ਮਰਡਰ ਵਿੱਚ ਇੱਕ ਅੰਡਰਵਰਲਡ ਡੌਨ ਦਾ ਕਿਰਦਾਰ ਨਿਭਾਉਂਦੇ ਨਜ਼ਰ ਆਏ। Amjad Khan ਦੀ ਪਰਸਨਲ ਲਾਈਫ ਦੀ ਗੱਲ ਕਰੀਏ ਤਾਂ ਇਹਨਾਂ ਦੀ ਮੈਰਿਜ ਉੱਨੀ ਸੌ ਬਹੱਤਰ ਵਿੱਚ ਸ਼ੈਲਾ ਖਾਨ ਨਾਲ ਹੋਈ ਤੇ ਇਹਨਾਂ ਦੇ ਘਰ ਸ਼ਾਦਾਬ ਖਾਨ ਤੇ ਸਿਮਾਬ ਖਾਨ ਨਾਮ ਦੇ ਦੋ ਪੁੱਤਰ ਤੇ ਇੱਕ ਬੇਟੀ ਅਹਿਲਮ ਖਾਨ ਨੇ ਜਨਮ ਲਿਆ। ਉੱਨੀ ਸੌ ਛਿਹੱਤਰ ਵਿੱਚ Amjad Khan ਇੱਕ ਸੀਰੀਅਸ ਐਕਸੀਡੈਂਟ ਦਾ ਸ਼ਿਕਾਰ ਹੋਏ, ਜਿਸ ਦੇ ਵਿੱਚ ਇਹਨਾਂ ਦੀਆਂ ਪਸਲੀਆਂ ਫ੍ਰੈਕਚਰ ਹੋ ਗਈਆਂ ਤੇ ਇੱਕ ਲੰਗ ਵੀ ਪੰਕਚਰ ਹੋ ਗਿਆ। ਉਹਨਾਂ ਦਿਨਾਂ ਵਿੱਚ ਇਹ ਅਮਿਤਾਭ ਬੱਚਨ ਨਾਲ ਸ਼ੂਟਿੰਗ ਕਰ ਰਹੇ ਸੀ ਤੇ ਆਖਰ ਸਤਾਈ ਜੁਲਾਈ ਉੱਨੀ ਸੌ ਬਾਨਵੇਂ ਨੂੰ ਇਕਵੰਜਾ ਸਾਲ ਦੀ ਉਮਰ ਵਿੱਚ Amjad Khan ਨੂੰ ਹਾਰਟ ਅਟੈਕ ਆਇਆ ਤੇ ਇਸੇ ਦਿਨ ਇਹਨਾਂ ਆਖਰੀ ਸਾਹ ਲਏ। ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।